ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ 25ਵੇਂ ਅਧਿਆਏ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ 25ਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਇਸ ਭਾਗ ਵਿੱਚ ਬੇਬੇ ਨਾਨਕੀ ਜੀ ਅਤੇ ਮਾਤਾ ਚੰਦੋ ਰਾਣੀ ਜੀ ਦੀ ਗੱਲਬਾਤ ਦਾ ਜ਼ਿਕਰ ਹੈ ਤੇ ਇੱਥੋਂ ਹੀ ਕਥਾ ਦਾ ਆਰੰਭ ਹੁੰਦਾ ਹੈ।
ਇਸ ਭਾਗ ਵਿੱਚ ਬੇਬੇ ਨਾਨਕੀ ਜੀ ਅਤੇ ਮਾਤਾ ਚੰਦੋ ਰਾਣੀ ਜੀ ਦੀ ਗੱਲਬਾਤ ਦਾ ਜ਼ਿਕਰ ਹੈ ਤੇ ਇੱਥੋਂ ਹੀ ਕਥਾ ਦਾ ਆਰੰਭ ਹੁੰਦਾ ਹੈ।
ਫਿਰ ਬੇਬੇ ਨਾਨਕੀ ਜੀ ਨੇ ਬਹੁਤ ਮਿੱਠੀ ਆਵਾਜ਼ ਵਿੱਚ ਕਿਹਾ ਕਿ ਮਾਸੀ ਜੀ, ਤੁਸੀਂ ਬਹੁਤ ਸਿਆਣੇ ਹੋ, ਇਸ ਕਰਕੇ ਮੈਂ ਤੁਹਾਨੂੰ ਕੀ ਸਮਝਾ ਸਕਦੀ ਹਾਂ।
ਫਿਰ ਬੇਬੇ ਨਾਨਕੀ ਜੀ ਨੇ ਬਹੁਤ ਮਿੱਠੀ ਆਵਾਜ਼ ਵਿੱਚ ਕਿਹਾ ਕਿ ਮਾਸੀ ਜੀ, ਤੁਸੀਂ ਬਹੁਤ ਸਿਆਣੇ ਹੋ, ਇਸ ਕਰਕੇ ਮੈਂ ਤੁਹਾਨੂੰ ਕੀ ਸਮਝਾ ਸਕਦੀ ਹਾਂ।
ਮੇਰਾ ਭਰਾ ਕੋਈ ਮਾੜਾ ਕਰਮ ਨਹੀਂ ਕਰਦਾ ਅਤੇ ਨਾ ਹੀ ਉਹ ਚੋਰਾਂ ਨਾਲ ਰਲ ਕੇ ਚੋਰੀ ਕਰਦਾ ਹੈ।
ਮੇਰਾ ਭਰਾ ਕੋਈ ਮਾੜਾ ਕਰਮ ਨਹੀਂ ਕਰਦਾ ਅਤੇ ਨਾ ਹੀ ਉਹ ਚੋਰਾਂ ਨਾਲ ਰਲ ਕੇ ਚੋਰੀ ਕਰਦਾ ਹੈ।
ਮੇਰਾ ਭਰਾ ਨਾ ਹੀ ਜੂਆ ਖੇਡਦਾ ਹੈ ਅਤੇ ਨਾ ਹੀ ਉਹ ਸ਼ਰਾਬ ਪੀਂਦਾ ਹੈ।
ਮੇਰਾ ਭਰਾ ਨਾ ਹੀ ਜੂਆ ਖੇਡਦਾ ਹੈ ਅਤੇ ਨਾ ਹੀ ਉਹ ਸ਼ਰਾਬ ਪੀਂਦਾ ਹੈ।
ਨਾ ਹੀ ਮੇਰਾ ਭਰਾ ਕੋਈ ਵਿਭਚਾਰ ਕਰਦਾ ਹੈ।
ਨਾ ਹੀ ਮੇਰਾ ਭਰਾ ਕੋਈ ਵਿਭਚਾਰ ਕਰਦਾ ਹੈ।
ਉਹਨਾਂ ਦੀਆਂ ਆਦਤਾਂ ਵੀ ਭੈੜੀਆਂ ਨਹੀਂ, ਭਾਵ ਕਿਸੇ ਵਿਸ਼ੇ ਵਿਕਾਰਾਂ ਵਾਲੀਆਂ ਆਦਤਾਂ ਨਹੀਂ ਹਨ ਉਹਨਾਂ ਦੀਆਂ।
ਉਹਨਾਂ ਦੀਆਂ ਆਦਤਾਂ ਵੀ ਭੈੜੀਆਂ ਨਹੀਂ, ਭਾਵ ਕਿਸੇ ਕਿਸੇ ਵਿਸ਼ੇ ਵਿਕਾਰਾਂ ਵਾਲੀਆਂ ਆਦਤਾਂ ਨਹੀਂ ਹਨ ਉਹਨਾਂ ਦੀਆਂ।
ਬੇਬੇ ਨਾਨਕੀ ਜੀ ਨੇ ਮਾਤਾ ਚੰਦੋ ਰਾਣੀ ਜੀ ਨੂੰ ਕਿਹਾ ਕਿ ਮੇਰਾ ਭਰਾ ਲੋਭੀ ਲਾਲਚੀ ਵੀ ਨਹੀਂ ਹੈ ਅਤੇ ਨਾ ਹੀ ਉਹ ਕ੍ਰੋਧੀ ਸੁਭਾਅ ਵਾਲੇ ਹਨ।
ਬੇਬੇ ਨਾਨਕੀ ਜੀ ਨੇ ਮਾਤਾ ਚੰਦੋ ਰਾਣੀ ਜੀ ਨੂੰ ਕਿਹਾ ਕਿ ਮੇਰਾ ਭਰਾ ਲੋਭੀ ਲਾਲਚੀ ਵੀ ਨਹੀਂ ਹੈ ਅਤੇ ਨਾ ਹੀ ਉਹ ਕ੍ਰੋਧੀ ਸੁਭਾਅ ਵਾਲੇ ਹਨ।
ਮੇਰਾ ਭਰਾ ਨਾਨਕ ਸੁਪਨੇ ਦੇ ਵਿੱਚ ਵੀ ਕੋਈ ਗਲਤ ਕੰਮ ਨਹੀਂ ਕਰਦਾ ਹੈ।
ਮੇਰਾ ਭਰਾ ਨਾਨਕ ਸੁਪਨੇ ਦੇ ਵਿੱਚ ਵੀ ਕੋਈ ਗਲਤ ਕੰਮ ਨਹੀਂ ਕਰਦਾ ਹੈ।
ਜੇਕਰ ਵੇਖਿਆ ਜਾਵੇ ਤਾਂ ਮੇਰਾ ਭਰਾ ਨਾਨਕ ਕੋਈ ਵੀ ਗਲਤ ਕੰਮ ਨਹੀਂ ਕਰਦਾ ਹੈ।
ਜੇਕਰ ਵੇਖਿਆ ਜਾਵੇ ਤਾਂ ਮੇਰਾ ਭਰਾ ਨਾਨਕ ਕੋਈ ਵੀ ਗਲਤ ਕੰਮ ਨਹੀਂ ਕਰਦਾ ਹੈ।
ਜੇਕਰ ਉਹ ਕੋਈ ਗਲਤ ਕੰਮ ਕਰਨ ਤਾਂ ਮੇਰਾ ਸਮਝਾਉਣ ਦਾ ਫਰਜ਼ ਬਣਦਾ ਹੈ।
ਜੇਕਰ ਉਹ ਕੋਈ ਗਲਤ ਕੰਮ ਕਰਨ ਤਾਂ ਮੇਰਾ ਸਮਝਾਉਣ ਦਾ ਫਰਜ਼ ਬਣਦਾ ਹੈ।
ਮੇਰੇ ਵੀਰ ਦਾ ਸੁਭਾਅ ਬਹੁਤ ਚੰਗਾ ਹੈ, ਉਹ ਕਦੇ ਵੀ ਮਾੜਾ ਵਚਨ ਕਿਸੇ ਨੂੰ ਵੀ ਨਹੀਂ ਬੋਲਦੇ।
ਮੇਰੇ ਵੀਰ ਦਾ ਸੁਭਾਅ ਬਹੁਤ ਚੰਗਾ ਹੈ। ਉਹ ਕਦੇ ਵੀ ਮਾੜਾ ਬਚਨ ਕਿਸੇ ਨੂੰ ਵੀ ਨਹੀਂ ਬੋਲਦੇ।
ਮੇਰੇ ਭਰਾ ਦਾ ਥੋੜ੍ਹਾ ਬਹੁਤਾ ਵੀ ਕਸੂਰ ਨਹੀਂ ਹੈ, ਉਹ ਤਾਂ ਕਿਰਪਾ ਦਾ ਖਜ਼ਾਨਾ ਹੈ।
ਮੇਰੇ ਭਰਾ ਦਾ ਥੋੜ੍ਹਾ ਬਹੁਤਾ ਵੀ ਕਸੂਰ ਨਹੀਂ ਹੈ। ਉਹ ਤਾਂ ਕਿਰਪਾ ਦਾ ਖਜ਼ਾਨਾ ਹੈ।
ਉਹ ਤਾਂ ਹਰੇਕ 'ਤੇ ਤਰਸ ਕਰਦਾ ਹੈ ਅਤੇ ਦੁਖੀਆਂ ਦੇ ਦੁੱਖ ਦੂਰ ਕਰਦਾ ਹੈ।
ਉਹ ਤਾਂ ਹਰੇਕ 'ਤੇ ਤਰਸ ਕਰਦਾ ਹੈ ਅਤੇ ਦੁਖੀਆਂ ਦੇ ਦੁੱਖ ਦੂਰ ਕਰਦਾ ਹੈ।
ਉਹ ਖਾਣਾ, ਕੱਪੜਾ ਦਾਨ ਕਰਦਾ ਹੈ ਅਤੇ ਸਾਰਿਆਂ ਦੇ ਦੁੱਖ ਦੂਰ ਕਰਨ ਵਾਲਾ ਹੈ।
ਉਹ ਖਾਣਾ, ਕੱਪੜਾ ਦਾਨ ਕਰਦਾ ਹੈ ਅਤੇ ਸਾਰਿਆਂ ਦੇ ਦੁੱਖ ਦੂਰ ਕਰਨ ਵਾਲਾ ਹੈ।
ਮੇਰਾ ਭਰਾ ਦੂਜਿਆਂ ਦੇ ਦੁੱਖ ਦੇਖ ਨਹੀਂ ਸਕਦਾ ਹੈ, ਉਹ ਤਾਂ ਇੰਨਾ ਉਪਕਾਰੀ ਹੈ ਜਿਵੇਂ ਕੋਈ ਦਰੱਖਤ ਹੁੰਦਾ ਹੈ ਜੋ ਸਭ ਦਾ ਭਲਾ ਹੀ ਕਰਦਾ ਹੈ।
ਮੇਰਾ ਭਰਾ ਦੂਜਿਆਂ ਦੇ ਦੁੱਖ ਦੇਖ ਨਹੀਂ ਸਕਦਾ ਹੈ। ਉਹ ਤਾਂ ਇੰਨਾ ਉਪਕਾਰੀ ਹੈ ਜਿਵੇਂ ਕੋਈ ਦਰੱਖਤ ਹੁੰਦਾ ਹੈ ਜੋ ਸਭ ਦਾ ਭਲਾ ਹੀ ਕਰਦਾ ਹੈ।
ਜਿਵੇਂ ਦਰੱਖਤ ਆਪ ਧੁੱਪ ਸਹਿ ਕੇ ਹੋਰਾਂ ਨੂੰ ਛਾਂ ਦਿੰਦਾ ਹੈ।
ਜਿਵੇਂ ਦਰੱਖਤ ਆਪ ਧੁੱਪ ਸਹਿ ਕੇ ਹੋਰਾਂ ਨੂੰ ਛਾਂ ਦਿੰਦਾ ਹੈ।
ਦਰੱਖਤ ਦੀ ਛਾਂ ਵਿੱਚ ਪੰਛੀ ਆਪਣੇ ਆਲ੍ਹਣੇ ਬਣਾਉਂਦੇ ਹਨ, ਇਸੇ ਤਰ੍ਹਾਂ ਮੇਰਾ ਵੀਰ ਨਾਨਕ ਆਪਣੇ ਹੱਥਾਂ ਨਾਲ ਕਮਾਈ ਕਰਕੇ ਸੰਤਾਂ, ਫਕੀਰਾਂ ਅਤੇ ਲੋੜਵੰਦਾਂ ਨੂੰ ਦਾਨ ਦਿੰਦਾ ਹੈ।
ਦਰੱਖਤ ਦੀ ਛਾਂ ਵਿੱਚ ਪੰਛੀ ਆਪਣੇ ਆਲ੍ਹਣੇ ਬਣਾਉਂਦੇ ਹਨ। ਇਸੇ ਤਰ੍ਹਾਂ ਮੇਰਾ ਵੀਰ ਨਾਨਕ ਆਪਣੇ ਹੱਥਾਂ ਨਾਲ ਕਮਾਈ ਕਰਕੇ ਸੰਤਾਂ, ਫਕੀਰਾਂ ਅਤੇ ਲੋੜਵੰਦਾਂ ਨੂੰ ਦਾਨ ਦਿੰਦਾ ਹੈ।
ਇਸ ਕਰਕੇ ਉਹ ਤਾਂ ਭਗਤੀ ਅਤੇ ਗਿਆਨ ਦਾ ਸਰੂਪ ਹੈ।
ਇਸ ਕਰਕੇ ਉਹ ਤਾਂ ਭਗਤੀ ਅਤੇ ਗਿਆਨ ਦਾ ਸਰੂਪ ਹੈ।
ਇਹ ਚੰਗੇ ਕਰਮਾਂ ਵਿੱਚ ਲੱਗਾ ਹੋਇਆ ਹੈ ਅਤੇ ਜੇਕਰ ਮੈਂ ਆਪਣੇ ਵੀਰ ਨੂੰ ਚੰਗੇ ਕੰਮ ਕਰਨ ਤੋਂ ਹਟਾਵਾਂ ਤਾਂ ਇਹ ਚੰਗੀ ਗੱਲ ਨਹੀਂ ਹੈ।
ਇਹ ਚੰਗੇ ਕਰਮਾਂ ਵਿੱਚ ਲੱਗਾ ਹੋਇਆ ਹੈ ਅਤੇ ਜੇਕਰ ਮੈਂ ਆਪਣੇ ਵੀਰ ਨੂੰ ਚੰਗੇ ਕੰਮ ਕਰਨ ਤੋਂ ਹਟਾਵਾਂ ਤਾਂ ਇਹ ਚੰਗੀ ਗੱਲ ਨਹੀਂ ਹੈ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਮਾਸੀ ਜੀ, ਤੇਰੇ ਭਾਗ ਚੰਗੇ ਹਨ, ਤੂੰ ਪਰਮੇਸ਼ਰ ਦਾ ਸ਼ੁਕਰਾਨਾ ਕਰ ਕਿ ਤੈਨੂੰ ਇੰਨਾ ਚੰਗਾ ਜਵਾਈ ਮਿਲਿਆ ਹੈ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਮਾਸੀ ਜੀ, ਤੇਰੇ ਭਾਗ ਚੰਗੇ ਹਨ, ਤੂੰ ਪਰਮੇਸ਼ਰ ਦਾ ਸ਼ੁਕਰਾਨਾ ਕਰ ਕਿ ਤੈਨੂੰ ਇੰਨਾ ਚੰਗਾ ਜਵਾਈ ਮਿਲਿਆ ਹੈ।
ਮੇਰੇ ਵੀਰ ਨੇ ਤੇਰੀਆਂ ਅਨੇਕਾਂ ਕੁਲਾਂ ਦਾ ਭਲਾ ਕਰ ਦੇਣਾ ਹੈ।
ਮੇਰੇ ਵੀਰ ਨੇ ਤੇਰੀਆਂ ਅਨੇਕਾਂ ਕੁਲਾਂ ਦਾ ਭਲਾ ਕਰ ਦੇਣਾ ਹੈ।
ਉਹ ਹਮੇਸ਼ਾ ਸ਼ਾਂਤੀ ਸੁਭਾਅ ਨਾਲ ਵਿਚਰਦਾ ਹੈ।
ਉਹ ਹਮੇਸ਼ਾ ਸ਼ਾਂਤੀ ਸੁਭਾਅ ਨਾਲ ਵਿਚਰਦਾ ਹੈ।
ਮੇਰਾ ਵੀਰ ਦੂਸਰਿਆਂ ਦੇ ਵਿਕਾਰ ਨਾਸ ਕਰਨ ਵਾਲਾ ਹੈ, ਉਸ ਵਰਗਾ ਉਦਾਰ ਚਿੱਤ ਵਿਅਕਤੀ ਦੁਨੀਆ ਵਿੱਚ ਨਹੀਂ ਹੈ।
ਮੇਰਾ ਵੀਰ ਦੂਸਰਿਆਂ ਦੇ ਵਿਕਾਰ ਨਾਸ ਕਰਨ ਵਾਲਾ ਹੈ, ਉਸ ਵਰਗਾ ਉਦਾਰ ਚਿੱਤ ਵਿਅਕਤੀ ਦੁਨੀਆ ਵਿੱਚ ਨਹੀਂ ਹੈ।
ਇਸ ਕਰਕੇ ਸਾਰੇ ਲੋਕ ਉਸ ਦੀ ਉਸਤਤ ਕਰਦੇ ਹਨ।
ਇਸ ਕਰਕੇ ਸਾਰੇ ਲੋਕ ਉਸ ਦੀ ਉਸਤਤ ਕਰਦੇ ਹਨ।
ਭੈਣ ਨਾਨਕੀ ਜੀ ਨੇ ਕਿਹਾ ਕਿ ਮਾਸੀ ਜੀ, ਕਿੰਨੀ ਵਾਰ ਮੋਦੀਖਾਨੇ ਦਾ ਹਿਸਾਬ-ਕਿਤਾਬ ਹੋਇਆ ਹੈ, ਕਦੇ ਘਾਟਾ ਨਹੀਂ ਹੋਇਆ, ਹਮੇਸ਼ਾ ਮੁਨਾਫ਼ਾ ਹੀ ਹੋਇਆ ਹੈ।
ਭੈਣ ਨਾਨਕੀ ਜੀ ਨੇ ਕਿਹਾ ਕਿ ਮਾਸੀ ਜੀ, ਕਿੰਨੀ ਵਾਰ ਮੋਦੀਖਾਨੇ ਦਾ ਹਿਸਾਬ-ਕਿਤਾਬ ਹੋਇਆ ਹੈ, ਕਦੇ ਘਾਟਾ ਨਹੀਂ ਹੋਇਆ, ਹਮੇਸ਼ਾ ਮੁਨਾਫ਼ਾ ਹੀ ਹੋਇਆ ਹੈ।
ਲੋਕਾਂ ਨੇ ਮੇਰੇ ਵੀਰ ਨਾਨਕ ਦੀਆਂ ਚੁਗਲੀਆਂ ਵੀ ਕੀਤੀਆਂ ਦੌਲਤ ਖਾਂ ਕੋਲ ਜਾ ਕੇ, ਮਾਸੀ ਜੀ, ਤੁਸੀਂ ਕਹਿੰਦੇ ਹੋ ਕਿ ਸਾਡੀ ਧੀ ਦੁਖੀ ਰਹਿੰਦੀ ਹੈ ਅਤੇ ਤੁਸੀਂ ਮੈਨੂੰ ਦੱਸੋ ਕਿ ਉਸ ਕੋਲ ਕਿਹੜੇ ਪਦਾਰਥ ਦੀ ਘਾਟ ਹੈ।
ਲੋਕਾਂ ਨੇ ਮੇਰੇ ਵੀਰ ਨਾਨਕ ਦੀਆਂ ਚੁਗਲੀਆਂ ਵੀ ਕੀਤੀਆਂ ਦੌਲਤ ਖਾਂ ਕੋਲ ਜਾ ਕੇ, ਮਾਸੀ ਜੀ, ਤੁਸੀਂ ਕਹਿੰਦੇ ਹੋ ਕਿ ਸਾਡੀ ਧੀ ਦੁਖੀ ਰਹਿੰਦੀ ਹੈ ਅਤੇ ਤੁਸੀਂ ਮੈਨੂੰ ਦੱਸੋ ਕਿ ਉਸ ਕੋਲ ਕਿਹੜੇ ਪਦਾਰਥ ਦੀ ਘਾਟ ਹੈ।
ਜੇਕਰ ਉਸ ਨੂੰ ਕਿਸੇ ਵਸਤ ਦੀ ਘਾਟ ਹੋਵੇ ਜਾਂ ਤੰਗੀ ਹੋਵੇ ਤਾਂ ਮੰਨ ਲਈਏ ਕਿ ਉਹ ਦੁਖੀ ਹਨ।
ਜੇਕਰ ਉਸਨੂੰ ਕਿਸੇ ਵਸਤ ਦੀ ਘਾਟ ਹੋਵੇ ਜਾਂ ਤੰਗੀ ਹੋਵੇ ਤਾਂ ਮੰਨ ਲਈਏ ਕਿ ਉਹ ਦੁਖੀ ਹਨ।
ਮੇਰਾ ਵੀਰ ਨਾਨਕ ਉਹਨਾਂ ਨੂੰ ਸਾਰੀਆਂ ਹੀ ਵਸਤਾਂ ਦਿੰਦੇ ਹਨ।
ਮੇਰਾ ਵੀਰ ਨਾਨਕ ਉਹਨਾਂ ਨੂੰ ਸਾਰੀਆਂ ਹੀ ਵਸਤਾਂ ਦਿੰਦੇ ਹਨ।
ਉਹਨਾਂ ਕੋਲ ਖਾਣ ਖਰਚਣ ਵਾਸਤੇ ਕਿਸੇ ਵਸਤ ਦੀ ਘਾਟ ਨਹੀਂ ਹੈ।
ਉਹਨਾਂ ਕੋਲ ਖਾਣ ਖਰਚਣ ਵਾਸਤੇ ਕਿਸੇ ਵਸਤ ਦੀ ਘਾਟ ਨਹੀਂ ਹੈ।
ਉਹਨਾਂ ਨੂੰ ਹਰ ਪ੍ਰਕਾਰ ਦੇ ਕੱਪੜੇ ਗਹਿਣੇ ਲਿਆ ਕੇ ਦਿੰਦੇ ਹਨ।
ਉਹਨਾਂ ਨੂੰ ਹਰ ਪ੍ਰਕਾਰ ਦੇ ਕੱਪੜੇ ਗਹਿਣੇ ਲਿਆ ਕੇ ਦਿੰਦੇ ਹਨ।
ਮੇਰੀ ਭਰਜਾਈ ਸੁਲੱਖਣੀ ਜੀ ਨੂੰ ਇੱਕ ਵੀ ਗੱਲ ਦਾ ਫਿਕਰ ਕਰਨ ਦੀ ਲੋੜ ਨਹੀਂ।
ਮੇਰੀ ਭਰਜਾਈ ਸੁਲੱਖਣੀ ਜੀ ਨੂੰ ਇੱਕ ਵੀ ਗੱਲ ਦਾ ਫਿਕਰ ਕਰਨ ਦੀ ਲੋੜ ਨਹੀਂ।
ਜੇਕਰ ਉਹਨਾਂ ਨੂੰ ਕਿਸੇ ਹੋਰ ਵਸਤ ਦੀ ਜ਼ਰੂਰਤ ਹੈ ਤਾਂ ਦੱਸ ਦੇਵੋ, ਅਸੀਂ ਲੈ ਕੇ ਦੇਵਾਂਗੇ।
ਜੇਕਰ ਉਹਨਾਂ ਨੂੰ ਕਿਸੇ ਹੋਰ ਵਸਤ ਦੀ ਜ਼ਰੂਰਤ ਹੈ ਤਾਂ ਦੱਸ ਦੇਵੋ, ਅਸੀਂ ਲੈ ਕੇ ਦੇਵਾਂਗੇ।
ਤੁਸੀਂ ਬਿਨਾਂ ਕਿਸੇ ਗਲਤੀ ਦੇ ਕਿਉਂ ਮੇਰੇ ਵੀਰ ਨੂੰ ਬਦਨਾਮ ਕਰ ਰਹੇ ਹੋ?
ਤੁਸੀਂ ਬਿਨਾਂ ਕਿਸੇ ਗਲਤੀ ਦੇ ਕਿਉਂ ਮੇਰੇ ਵੀਰ ਨੂੰ ਬਦਨਾਮ ਕਰ ਰਹੇ ਹੋ?
ਜੇਕਰ ਸਾਰੀਆਂ ਵਸਤਾਂ ਮਿਲਣ 'ਤੇ ਵੀ ਮੇਰੀ ਭਰਜਾਈ ਦੁਖੀ ਹੈ ਤਾਂ ਅਸੀਂ ਕੀ ਕਰ ਸਕਦੇ ਹਾਂ?
ਜੇਕਰ ਸਾਰੀਆਂ ਵਸਤਾਂ ਮਿਲਣ 'ਤੇ ਵੀ ਮੇਰੀ ਭਰਜਾਈ ਦੁਖੀ ਹੈ ਤਾਂ ਅਸੀਂ ਕੀ ਕਰ ਸਕਦੇ ਹਾਂ?
ਬੇਬੇ ਨਾਨਕੀ ਜੀ ਨੇ ਕਿਹਾ ਕਿ ਹੇ ਮਾਸੀ ਜੀ, ਮੈਂ ਜੋ ਤੁਹਾਨੂੰ ਕਿਹਾ ਹੈ ਉਹ ਕੋਈ ਝੂਠ ਥੋੜ੍ਹੀ ਕਿਹਾ ਹੈ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਹੇ ਮਾਸੀ ਜੀ, ਮੈਂ ਜੋ ਤੁਹਾਨੂੰ ਕਿਹਾ ਹੈ ਉਹ ਕੋਈ ਝੂਠ ਥੋੜ੍ਹੀ ਕਿਹਾ ਹੈ।
ਨਾਨਕੀ ਜੀ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਮਾਤਾ ਚੰਦੋ ਰਾਣੀ ਜੀ ਚੁੱਪ ਕਰ ਗਏ।
ਨਾਨਕੀ ਜੀ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਮਾਤਾ ਚੰਦੋ ਰਾਣੀ ਜੀ ਚੁੱਪ ਕਰ ਗਏ।
ਜਿਸ ਤਰ੍ਹਾਂ ਗਿਆਨੀ ਦੇ ਸਾਹਮਣੇ ਅਗਿਆਨੀ ਮਨੁੱਖ ਨੂੰ ਚੁੱਪ ਹੀ ਕਰਨਾ ਪੈਂਦਾ ਹੈ, ਬੇਬੇ ਨਾਨਕੀ ਜੀ ਦੀਆਂ ਗੱਲਾਂ ਦਾ ਉਹ ਜਵਾਬ ਨਾ ਦੇ ਸਕੇ।
ਜਿਸ ਤਰ੍ਹਾਂ ਗਿਆਨੀ ਦੇ ਸਾਹਮਣੇ ਅਗਿਆਨੀ ਮਨੁੱਖ ਨੂੰ ਚੁੱਪ ਹੀ ਕਰਨਾ ਪੈਂਦਾ ਹੈ, ਬੇਬੇ ਨਾਨਕੀ ਜੀ ਦੀਆਂ ਗੱਲਾਂ ਦਾ ਉਹ ਜਵਾਬ ਨਾ ਦੇ ਸਕੇ।
ਇਸ ਤਰ੍ਹਾਂ ਮਾਤਾ ਚੰਦੋ ਰਾਣੀ ਜੀ ਸ਼ਰਮਿੰਦੇ ਜਿਹੇ ਹੋ ਕੇ ਆਪਣੀ ਧੀ ਮਾਤਾ ਸੁਲੱਖਣੀ ਜੀ ਕੋਲ ਵਾਪਸ ਆ ਗਏ।
ਇਸ ਤਰ੍ਹਾਂ ਮਾਤਾ ਚੰਦੋ ਰਾਣੀ ਜੀ ਸ਼ਰਮਿੰਦੇ ਜਿਹੇ ਹੋ ਕੇ ਆਪਣੀ ਧੀ ਮਾਤਾ ਸੁਲੱਖਣੀ ਜੀ ਕੋਲ ਵਾਪਸ ਆ ਗਏ।
ਉਹਨਾਂ ਨੇ ਆਪਣੀ ਧੀ ਨੂੰ ਕਿਹਾ ਕਿ ਹੇ ਪੁੱਤਰੀ, ਮੈਂ ਤੇਰੀ ਨਨਾਣ ਕੋਲ ਜਾ ਕੇ ਆਈ ਹਾਂ ਅਤੇ ਮੈਂ ਉਸ ਨੂੰ ਬਹੁਤ ਉਲਾਂਭੇ ਦਿੱਤੇ।
ਉਹਨਾਂ ਨੇ ਆਪਣੀ ਧੀ ਨੂੰ ਕਿਹਾ ਕਿ ਹੇ ਪੁੱਤਰੀ, ਮੈਂ ਤੇਰੀ ਨਨਾਣ ਕੋਲ ਜਾ ਕੇ ਆਈ ਹਾਂ ਅਤੇ ਮੈਂ ਉਸ ਨੂੰ ਬਹੁਤ ਉਲਾਂਭੇ ਦਿੱਤੇ।
ਪਰ bebe Nanaki ਜੀ ਨੇ ਮੇਰੀਆਂ ਗੱਲਾਂ ਦੇ ਜੋ ਮੈਨੂੰ ਜਵਾਬ ਦਿੱਤੇ, ਉਹ ਬਿਲਕੁਲ ਠੀਕ ਹਨ।
ਪਰ ਬੇਬੇ ਨਾਨਕੀ ਜੀ ਨੇ ਮੇਰੀਆਂ ਗੱਲਾਂ ਦੇ ਜੋ ਮੈਨੂੰ ਜਵਾਬ ਦਿੱਤੇ, ਉਹ ਬਿਲਕੁਲ ਠੀਕ ਹਨ।
ਉਸ ਦੀਆਂ ਗੱਲਾਂ ਸੁਣ ਕੇ ਮੈਂ ਤਾਂ ਚੁੱਪ ਹੀ ਹੋ ਗਈ ਹਾਂ ਅਤੇ ਤੇਰੀ ਨਣਦ ਦੀਆਂ ਗੱਲਾਂ ਦਾ ਮੇਰੇ ਕੋਲ ਕੋਈ ਜਵਾਬ ਨਹੀਂ ਸੀ ਅਤੇ ਮੈਂ ਨਿਰਉੱਤਰ ਹੋ ਗਈ ਉਹਨਾਂ ਦੇ ਸਾਹਮਣੇ।
ਉਸ ਦੀਆਂ ਗੱਲਾਂ ਸੁਣ ਕੇ ਮੈਂ ਤਾਂ ਚੁੱਪ ਹੀ ਹੋ ਗਈ ਹਾਂ ਅਤੇ ਤੇਰੀ ਨਣਦ ਦੀਆਂ ਗੱਲਾਂ ਦਾ ਮੇਰੇ ਕੋਲ ਕੋਈ ਜਵਾਬ ਨਹੀਂ ਸੀ ਅਤੇ ਮੈਂ ਨਿਰਉੱਤਰ ਹੋ ਗਈ ਉਹਨਾਂ ਦੇ ਸਾਹਮਣੇ।
ਫਿਰ ਮਾਤਾ ਚੰਦੋ ਰਾਣੀ ਜੀ ਨੇ ਕਿਹਾ ਕਿ ਹੁਣ ਤੂੰ ਮੈਨੂੰ ਦੱਸ ਕਿ ਤੈਨੂੰ ਕਿਸ ਚੀਜ਼ ਦਾ ਘਾਟਾ ਹੈ।
ਫਿਰ ਮਾਤਾ ਚੰਦੋ ਰਾਣੀ ਜੀ ਨੇ ਕਿਹਾ ਕਿ ਹੁਣ ਤੂੰ ਮੈਨੂੰ ਦੱਸ ਕਿ ਤੈਨੂੰ ਕਿਸ ਚੀਜ਼ ਦਾ ਘਾਟਾ ਹੈ।
ਫਿਰ ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਹੇ ਮੇਰੀ ਸਿਆਣੀ ਮਾਤਾ ਜੀ, ਮੇਰੇ ਕੋਲ ਕੱਪੜੇ ਗਹਿਣੇ ਸਾਰਾ ਕੁਝ ਹੈ।
ਫਿਰ ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਹੇ ਮੇਰੀ ਸਿਆਣੀ ਮਾਤਾ ਜੀ, ਮੇਰੇ ਕੋਲ ਕੱਪੜੇ ਗਹਿਣੇ ਸਾਰਾ ਕੁਝ ਹੈ।
ਮੈਨੂੰ ਸਭ ਕੁਝ ਮਿਲਦਾ ਹੈ।
ਮੈਨੂੰ ਸਭ ਕੁਝ ਮਿਲਦਾ ਹੈ।
ਮੇਰੇ ਕੋਲ ਕਿਸੇ ਵਸਤ ਦਾ ਕੋਈ ਘਾਟਾ ਨਹੀਂ ਹੈ।
ਮੇਰੇ ਕੋਲ ਕਿਸੇ ਵਸਤ ਦਾ ਕੋਈ ਘਾਟਾ ਪਰ ਜੋ ਮੇਰੇ ਦਿਲ ਦਾ ਦਰਦ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਪਤੀ ਕਦੇ ਘਰ ਆ ਕੇ ਮੈਨੂੰ ਪਿਆਰ ਨਾਲ ਨਹੀਂ ਮਿਲਦੇ।
ਹੈ। ਪਰ ਜੋ ਮੇਰੇ ਦਿਲ ਦਾ ਦਰਦ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਪਤੀ ਕਦੇ ਘਰ ਆ ਕੇ ਮੈਨੂੰ ਪਿਆਰ ਨਾਲ ਨਹੀਂ ਮਿਲਦੇ।
ਉਹ ਕਦੇ ਵੀ ਮੇਰੇ ਨਾਲ ਹੱਸ ਕੇ ਨਹੀਂ ਬੋਲਦੇ।
ਉਹ ਕਦੇ ਵੀ ਮੇਰੇ ਨਾਲ ਹੱਸ ਕੇ ਨਹੀਂ ਬੋਲਦੇ।
ਇਸ ਤਰ੍ਹਾਂ ਮੈਂ ਆਪਣੇ ਦਿਲ ਦਾ ਦਰਦ ਕਿਸ ਅੱਗੇ ਕਹਾਂ?
ਇਸ ਤਰ੍ਹਾਂ ਮੈਂ ਆਪਣੇ ਦਿਲ ਦਾ ਦਰਦ ਕਿਸ ਅੱਗੇ ਕਹਾਂ?
ਮੈਂ ਕਿਸ ਕੋਲ ਜਾ ਕੇ ਆਪਣੇ ਦੁੱਖ ਦੂਰ ਕਰਾਂ?
ਮੈਂ ਕਿਸ ਕੋਲ ਜਾ ਕੇ ਆਪਣੇ ਦੁੱਖ ਦੂਰ ਕਰਾਂ?
ਇਸ ਕਰਕੇ ਦਿਨ ਰਾਤ ਮੈਂ ਚਿੰਤਾ ਵਿੱਚ ਰਹਿੰਦੀ ਹਾਂ ਅਤੇ ਇਹ ਮੇਰੇ ਅੰਦਰ ਦੀ ਪੀੜ ਹੈ।
ਇਸ ਕਰਕੇ ਦਿਨ ਰਾਤ ਮੈਂ ਚਿੰਤਾ ਵਿੱਚ ਰਹਿੰਦੀ ਹਾਂ ਅਤੇ ਇਹ ਮੇਰੇ ਅੰਦਰ ਦੀ ਪੀੜ ਹੈ।
ਮਾਤਾ ਸੁਲੱਖਣੀ ਜੀ ਦੀਆਂ ਇਹ ਗੱਲਾਂ ਸੁਣ ਕੇ ਮਾਤਾ ਚੰਦੋ ਰਾਣੀ ਜੀ ਦੁਬਾਰਾ ਫੇਰ ਬੇਬੇ ਨਾਨਕੀ ਜੀ ਦੇ ਘਰ ਗਏ।
ਮਾਤਾ ਸੁਲੱਖਣੀ ਜੀ ਦੀਆਂ ਇਹ ਗੱਲਾਂ ਸੁਣ ਕੇ ਮਾਤਾ ਚੰਦੋ ਰਾਣੀ ਜੀ ਦੁਬਾਰਾ ਫੇਰ ਬੇਬੇ ਨਾਨਕੀ ਜੀ ਦੇ ਘਰ ਗਏ।
ਜੋ ਗੱਲਾਂ ਉਸਨੇ ਆਪਣੀ ਧੀ ਤੋਂ ਸੁਣੀਆਂ ਸੀ, ਸਾਰੀਆਂ ਜਾ ਕੇ ਬੇਬੇ ਨਾਨਕੀ ਜੀ ਨੂੰ ਕਹਿ ਦਿੱਤੀਆਂ।
ਜੋ ਗੱਲਾਂ ਉਸਨੇ ਆਪਣੀ ਧੀ ਤੋਂ ਸੁਣੀਆਂ ਸੀ, ਸਾਰੀਆਂ ਜਾ ਕੇ ਬੇਬੇ ਨਾਨਕੀ ਜੀ ਨੂੰ ਕਹਿ ਦਿੱਤੀਆਂ।
ਮਾਤਾ ਚੰਦੋ ਰਾਣੀ ਜੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਬੇਬੇ ਨਾਨਕੀ ਜੀ ਨੇ ਕਿਹਾ ਕਿ ਹੇ ਮਾਸੀ ਜੀ, ਤੁਸੀਂ ਮੇਰੀ
ਮਾਤਾ ਚੰਦੋ ਰਾਣੀ ਜੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਬੇਬੇ ਨਾਨਕੀ ਜੀ ਨੇ ਕਿਹਾ ਕਿ ਹੇ ਮਾਸੀ ਜੀ, ਤੁਸੀਂ ਮੇਰੀ ਗੱਲ
ਗੱਲ ਸੁਣੋ ਕਿ ਤੁਹਾਡੀ ਪੁੱਤਰੀ ਦਾ ਸੁਭਾਅ ਥੋੜ੍ਹਾ ਜਿਹਾ ਸਖਤ ਹੈ।
ਸੁਣੋ ਕਿ ਤੁਹਾਡੀ ਪੁੱਤਰੀ ਦਾ ਸੁਭਾਅ ਥੋੜ੍ਹਾ ਜਿਹਾ ਸਖਤ ਹੈ।
ਉਹ ਮੈਨੂੰ ਕਿਸੇ ਵੇਲੇ ਵੀ ਬੁਲਾ ਕੇ ਗੱਲ ਕਰ ਸਕਦੇ ਹਨ।
ਉਹ ਮੈਨੂੰ ਕਿਸੇ ਵੇਲੇ ਵੀ ਬੁਲਾ ਕੇ ਗੱਲ ਕਰ ਸਕਦੇ ਹਨ।
ਉਹਨਾਂ ਨੇ ਇਹ ਗੱਲ ਅੱਜ ਤੱਕ ਮੇਰੇ ਨਾਲ ਨਹੀਂ ਕੀਤੀ ਹੈ।
ਉਹਨਾਂ ਨੇ ਇਹ ਗੱਲ ਅੱਜ ਤੱਕ ਮੇਰੇ ਨਾਲ ਨਹੀਂ ਕੀਤੀ ਹੈ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਜਦੋਂ ਮੇਰਾ ਵੀਰ ਨਾਨਕ ਘਰ ਆਉਂਦੇ ਹਨ ਤਾਂ ਤੁਹਾਡੀ ਪੁੱਤਰੀ ਉਹਨਾਂ ਨਾਲ ਲੜਾਈ ਕਰਦੇ ਹਨ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਜਦੋਂ ਮੇਰਾ ਵੀਰ ਨਾਨਕ ਘਰ ਆਉਂਦੇ ਹਨ ਤਾਂ ਤੁਹਾਡੀ ਪੁੱਤਰੀ ਉਹਨਾਂ ਨਾਲ ਲੜਾਈ ਕਰਦੇ ਹਨ।
ਮੈਂ ਉਹਨਾਂ ਨੂੰ ਆਪਣੀ ਛੋਟੀ ਭਰਜਾਈ ਸਮਝ ਕੇ ਚੁੱਪ ਕਰ ਬੈਠੀ ਹਾਂ, ਕੁਝ ਨਹੀਂ ਕਹਿੰਦੀ।
ਮੈਂ ਉਹਨਾਂ ਨੂੰ ਆਪਣੀ ਛੋਟੀ ਭਰਜਾਈ ਸਮਝ ਕੇ ਚੁੱਪ ਕਰ ਬੈਠੀ ਹਾਂ, ਕੁਝ ਨਹੀਂ ਕਹਿੰਦੀ।
ਇਹ ਤਾਂ ਇਸ ਤਰ੍ਹਾਂ ਲੜਾਈ ਕਰਦੇ ਹਨ ਜਿਵੇਂ ਖੱਤਰੀਆਂ ਦਾ ਸੁਭਾਅ ਲੜਾਕਾ ਹੁੰਦਾ ਹੈ।
ਇਹ ਤਾਂ ਇਸ ਤਰ੍ਹਾਂ ਲੜਾਈ ਕਰਦੇ ਹਨ ਜਿਵੇਂ ਖੱਤਰੀਆਂ ਦਾ ਸੁਭਾਅ ਲੜਾਕਾ ਹੁੰਦਾ ਹੈ।
ਪਰ ਮੈਂ ਸਭ ਕੁਝ ਦੇਖ ਕੇ ਚੁੱਪ ਰਹਿੰਦੀ ਹਾਂ।
ਪਰ ਮੈਂ ਸਭ ਕੁਝ ਦੇਖ ਕੇ ਚੁੱਪ ਰਹਿੰਦੀ ਹਾਂ।
ਜੇਕਰ ਕੋਈ ਗੱਲ ਕਰਨੀ ਵੀ ਹੋਵੇ ਤਾਂ ਜੁਗਤੀ ਨਾਲ ਕਰਨੀ ਪੈਂਦੀ ਹੈ।
ਜੇਕਰ ਕੋਈ ਗੱਲ ਕਰਨੀ ਵੀ ਹੋਵੇ ਤਾਂ ਜੁਗਤੀ ਨਾਲ ਕਰਨੀ ਪੈਂਦੀ ਹੈ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਜੇਕਰ ਘਰ ਵਿੱਚ ਪਤਨੀ ਖੁਸ਼ ਹੋਵੇ ਤਾਂ ਘਰ ਦਾ ਮਾਹੌਲ ਵੀ ਖੁਸ਼ਗਵਾਰ ਹੋ ਜਾਂਦਾ ਹੈ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਜੇਕਰ ਘਰ ਵਿੱਚ ਪਤਨੀ ਖੁਸ਼ ਹੋਵੇ ਤਾਂ ਘਰ ਦਾ ਮਾਹੌਲ ਵੀ ਖੁਸ਼ਗਵਾਰ ਹੋ ਜਾਂਦਾ ਹੈ।
ਬੇਬੇ ਨਾਨਕੀ ਜੀ ਦੀ ਇਹ ਗੱਲ ਸੁਣ ਕੇ ਮਾਤਾ ਚੰਦੋ ਰਾਣੀ ਜੀ ਨੇ ਕਿਹਾ ਕਿ ਜੇਕਰ ਪਤੀ ਚੰਗੇ ਵਚਨ ਕਰੇਗਾ ਅਤੇ ਪਿਆਰ ਨਾਲ ਬੋਲੇਗਾ ਤਾਂ ਫੇਰ ਭਾਵੇਂ ਕੱਪੜੇ ਅਤੇ ਗਹਿਣੇ ਨਾ ਵੀ ਹੋਣ ਤਾਂ ਵੀ ਸਰ ਜਾਂਦਾ ਹੈ।
ਬੇਬੇ ਨਾਨਕੀ ਜੀ ਦੀ ਇਹ ਗੱਲ ਸੁਣ ਕੇ ਮਾਤਾ ਚੰਦੋ ਰਾਣੀ ਜੀ ਨੇ ਕਿਹਾ ਕਿ ਜੇਕਰ ਪਤੀ ਚੰਗੇ ਵਚਨ ਕਰੇਗਾ ਅਤੇ ਪਿਆਰ ਨਾਲ ਬੋਲੇਗਾ ਤਾਂ ਫੇਰ ਭਾਵੇਂ ਕੱਪੜੇ ਅਤੇ ਗਹਿਣੇ ਨਾ ਵੀ ਹੋਣ ਤਾਂ ਵੀ ਸਰ ਜਾਂਦਾ ਹੈ।
ਉਹ ਆਪਣੀ ਪਤਨੀ ਮਾਤਾ ਸੁਲੱਖਣੀ ਜੀ ਦਾ ਆਦਰ ਸਤਿਕਾਰ ਨਹੀਂ ਕਰਦੇ।
ਉਹ ਆਪਣੀ ਪਤਨੀ ਮਾਤਾ ਸੁਲੱਖਣੀ ਜੀ ਦਾ ਆਦਰ ਸਤਿਕਾਰ ਨਹੀਂ ਕਰਦੇ।
ਜੇਕਰ ਆਪਸ ਵਿੱਚ ਪਿਆਰ ਸਤਿਕਾਰ ਹੋਵੇ ਤਾਂ ਬਾਕੀ ਸਾਰੀਆਂ ਵਸਤਾਂ ਤਾਂ ਆਪਣੇ ਆਪ ਘਰ ਆ ਜਾਂਦੀਆਂ ਹਨ।
ਜੇਕਰ ਆਪਸ ਵਿੱਚ ਪਿਆਰ ਸਤਿਕਾਰ ਹੋਵੇ ਤਾਂ ਬਾਕੀ ਸਾਰੀਆਂ ਵਸਤਾਂ ਤਾਂ ਆਪਣੇ ਆਪ ਘਰ ਆ ਜਾਂਦੀਆਂ ਹਨ।
ਜਿਸ ਤਰ੍ਹਾਂ ਬੱਦਲ ਪਾਣੀ ਤੋਂ ਬਿਨਾਂ ਬੇਕਾਰ ਹੁੰਦੇ ਹਨ।
ਜਿਸ ਤਰ੍ਹਾਂ ਬੱਦਲ ਪਾਣੀ ਤੋਂ ਬਿਨਾਂ ਬੇਕਾਰ ਹੁੰਦੇ ਹਨ।
ਜੇਕਰ ਤੁਹਾਡੇ ਭਰਾ ਘਰ ਵਿੱਚ ਆਉਂਦੇ ਆਉਂਦੇ ਹੀ ਨਹੀਂ, ਘਰੋਂ ਬਾਹਰ ਹੀ ਰਹਿੰਦੇ ਹਨ, ਜੇ ਘਰ ਵਿੱਚ ਆਉਂਦਾ ਵੀ ਹੈ ਤਾਂ ਕੋਈ ਗੱਲ ਨਹੀਂ ਕਰਦਾ।
ਜੇਕਰ ਤੁਹਾਡੇ ਭਰਾ ਘਰ ਵਿੱਚ ਆਉਂਦੇ ਆਉਂਦੇ ਹੀ ਨਹੀਂ, ਘਰੋਂ ਬਾਹਰ ਹੀ ਰਹਿੰਦੇ ਹਨ, ਜੇ ਘਰ ਵਿੱਚ ਆਉਂਦਾ ਵੀ ਹੈ ਤਾਂ ਕੋਈ ਗੱਲ ਨਹੀਂ ਕਰਦਾ।
ਮਾਤਾ ਚੰਦੋ ਰਾਣੀ ਜੀ ਦੀਆਂ ਇਹ ਗੱਲਾਂ ਸੁਣ ਕੇ ਬੇਬੇ ਨਾਨਕੀ ਜੀ ਨੇ ਕਿਹਾ ਕਿ ਹੇ ਮਾਸੀ ਜੀ, ਤੁਸੀਂ ਸੱਚ ਕਿਹਾ ਹੈ।
ਮਾਤਾ ਚੰਦੋ ਰਾਣੀ ਜੀ ਦੀਆਂ ਇਹ ਗੱਲਾਂ ਸੁਣ ਕੇ ਬੇਬੇ ਨਾਨਕੀ ਜੀ ਨੇ ਕਿਹਾ ਕਿ ਹੇ ਮਾਸੀ ਜੀ, ਤੁਸੀਂ ਸੱਚ ਕਿਹਾ ਹੈ।
ਜੋ ਵੀ ਤੁਹਾਡੀ ਪੁੱਤਰੀ ਨੇ ਤੁਹਾਨੂੰ ਦੱਸਿਆ ਹੈ, ਉਹ ਵੀ ਸੱਚ ਹੈ, ਪਰ ਮਾਸੀ ਜੀ, ਫਿਰ ਵੀ ਤੁਸੀਂ ਆਪਣੀ ਪੁੱਤਰੀ ਨੂੰ ਸਮਝਾ ਦਿਓ ਕਿ ਦੀਨ ਹੋ ਕੇ ਆਪਣੇ ਪਤੀ ਦੀ ਸੇਵਾ ਕਰੇ।
ਜੋ ਵੀ ਤੁਹਾਡੀ ਪੁੱਤਰੀ ਨੇ ਤੁਹਾਨੂੰ ਦੱਸਿਆ ਹੈ, ਉਹ ਵੀ ਸੱਚ ਹੈ, ਪਰ ਮਾਸੀ ਜੀ, ਫਿਰ ਵੀ ਤੁਸੀਂ ਆਪਣੀ ਪੁੱਤਰੀ ਨੂੰ ਸਮਝਾ ਦਿਓ ਕਿ ਦੀਨ ਹੋ ਕੇ ਆਪਣੇ ਪਤੀ ਦੀ ਸੇਵਾ ਕਰੇ।
ਜੇਕਰ ਪ੍ਰੇਮ ਨਾਲ ਸੇਵਾ ਕੀਤੀ ਜਾਵੇ ਤਾਂ ਪਰਮੇਸ਼ਰ ਦੀ ਵੀ ਪ੍ਰਾਪਤੀ ਹੋ ਜਾਂਦੀ ਹੈ।
ਜੇਕਰ ਪ੍ਰੇਮ ਨਾਲ ਸੇਵਾ ਕੀਤੀ ਜਾਵੇ ਤਾਂ ਪਰਮੇਸ਼ਰ ਦੀ ਵੀ ਪ੍ਰਾਪਤੀ ਹੋ ਜਾਂਦੀ ਹੈ।
ਇਸੇ ਤਰ੍ਹਾਂ ਹੀ ਸਿਆਣੇ ਕਹਿੰਦੇ ਹਨ ਕਿ ਪ੍ਰੇਮ ਨਾਲ ਕੀਤੀ ਹੋਈ ਸੇਵਾ ਕਦੇ ਵੀ ਬਿਰਥੀ ਨਹੀਂ ਜਾਂਦੀ, ਕਿਉਂਕਿ ਪਰਮੇਸ਼ਰ ਉਸੇ 'ਤੇ ਹੀ ਦਿਆਲ ਹੁੰਦਾ ਹੈ ਜੋ ਪ੍ਰੇਮ ਕਰਦਾ ਹੈ।
ਇਸੇ ਤਰ੍ਹਾਂ ਹੀ ਸਿਆਣੇ ਕਹਿੰਦੇ ਹਨ ਕਿ ਪ੍ਰੇਮ ਨਾਲ ਕੀਤੀ ਹੋਈ ਸੇਵਾ ਕਦੇ ਵੀ ਬਿਰਥੀ ਨਹੀਂ ਜਾਂਦੀ, ਕਿਉਂਕਿ ਪਰਮੇਸ਼ਰ ਉਸੇ 'ਤੇ ਹੀ ਦਿਆਲ ਹੁੰਦਾ ਹੈ ਜੋ ਪ੍ਰੇਮ ਕਰਦਾ ਹੈ।
ਪ੍ਰੇਮ ਨਾਲ ਕੀਤੀ ਹੋਈ ਕਮਾਈ ਕਦੇ ਵਿਰਥੀ ਨਹੀਂ ਜਾਂਦੀ।
ਪ੍ਰੇਮ ਨਾਲ ਕੀਤੀ ਹੋਈ ਕਮਾਈ ਕਦੇ ਵਿਰਥੀ ਨਹੀਂ ਜਾਂਦੀ।
ਬੇਬੇ ਨਾਨਕੀ ਜੀ ਨੇ ਮਾਤਾ ਚੰਦੋ ਰਾਣੀ ਜੀ ਨੂੰ ਕਿਹਾ ਕਿ ਤੁਸੀਂ ਆਪਣੀ ਪੁੱਤਰੀ ਸੁਲੱਖਣੀ ਜੀ ਨੂੰ ਸਮਝਾ ਦਿਓ ਕਿ ਉਹ ਹੱਥ ਬੰਨ੍ਹ ਕੇ ਆਪਣੇ ਪਤੀ ਦੀ ਸੇਵਾ ਕਰੇ, ਜੋ ਉਹ ਕਹਿਣ ਉਹੀ ਮੰਨੇ।
ਬੇਬੇ ਨਾਨਕੀ ਜੀ ਨੇ ਮਾਤਾ ਚੰਦੋ ਰਾਣੀ ਜੀ ਨੂੰ ਕਿਹਾ ਕਿ ਤੁਸੀਂ ਆਪਣੀ ਪੁੱਤਰੀ ਸੁਲੱਖਣੀ ਜੀ ਨੂੰ ਸਮਝਾ ਦਿਓ ਕਿ ਉਹ ਹੱਥ ਬੰਨ੍ਹ ਕੇ ਆਪਣੇ ਪਤੀ ਦੀ ਸੇਵਾ ਕਰੇ, ਜੋ ਉਹ ਕਹਿਣ ਉਹੀ ਮੰਨੇ।
ਉਹਨਾਂ ਨੂੰ ਕਹੋ ਕਿ ਪਰਮੇਸ਼ਰ ਦਾ ਡਰ ਆਪਣੇ ਹਿਰਦੇ ਵਿੱਚ ਰੱਖਣ ਅਤੇ ਦਿਲ ਅੰਦਰ ਮਾੜੇ ਖਿਆਲ ਨਾ ਲਿਆਉਣ।
ਉਹਨਾਂ ਨੂੰ ਕਹੋ ਕਿ ਪਰਮੇਸ਼ਰ ਦਾ ਡਰ ਆਪਣੇ ਹਿਰਦੇ ਵਿੱਚ ਰੱਖਣ ਅਤੇ ਦਿਲ ਅੰਦਰ ਮਾੜੇ ਖਿਆਲ ਨਾ ਲਿਆਉਣ।
ਫਿਰ ਮਾਤਾ ਚੰਦੋ ਰਾਣੀ ਜੀ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਤੁਸੀਂ ਤਾਂ ਆਪਣੇ ਭਰਾ ਦੇ ਪੱਖ ਦੀ ਹੀ ਗੱਲ ਕਰੋਗੇ।
ਫਿਰ ਮਾਤਾ ਚੰਦੋ ਰਾਣੀ ਜੀ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਤੁਸੀਂ ਤਾਂ ਆਪਣੇ ਭਰਾ ਦੇ ਪੱਖ ਦੀ ਹੀ ਗੱਲ ਕਰੋਗੇ।
ਮੈਂ ਉਸ ਨੂੰ ਪਰਮੇਸ਼ਰ ਕਰਕੇ ਨਹੀਂ ਜਾਣਦੀ ਹਾਂ, ਸਗੋਂ ਮੈਂ ਤਾਂ ਉਸ ਨੂੰ ਆਪਣੇ ਜਵਾਈ ਦੇ ਤੌਰ 'ਤੇ ਜਾਣਦੀ ਹਾਂ।
ਮੈਂ ਉਸ ਨੂੰ ਪਰਮੇਸ਼ਰ ਕਰਕੇ ਨਹੀਂ ਜਾਣਦੀ ਹਾਂ, ਸਗੋਂ ਮੈਂ ਤਾਂ ਉਸ ਨੂੰ ਆਪਣੇ ਜਵਾਈ ਦੇ ਤੌਰ 'ਤੇ ਜਾਣਦੀ ਹਾਂ।
ਬੇਬੇ ਨਾਨਕੀ ਜੀ ਨੇ ਮਾਤਾ ਚੰਦੋ ਰਾਣੀ ਜੀ ਨੂੰ ਕਿਹਾ ਕਿ ਮਾਸੀ ਜੀ, ਤੁਸੀਂ ਆਪਣੇ ਹਿਰਦੇ ਵਿੱਚ ਇਹ ਗੱਲ ਸੱਚ ਮੰਨ ਲਵੋ ਕਿ ਮੇਰਾ ਵੀਰ ਸਾਰੇ ਵਿਕਾਰਾਂ ਨੂੰ ਨਾਸ ਕਰਨ ਵਾਲਾ ਹੈ।
ਬੇਬੇ ਨਾਨਕੀ ਜੀ ਨੇ ਮਾਤਾ ਚੰਦੋ ਰਾਣੀ ਜੀ ਨੂੰ ਕਿਹਾ ਕਿ ਮਾਸੀ ਜੀ, ਤੁਸੀਂ ਆਪਣੇ ਹਿਰਦੇ ਵਿੱਚ ਇਹ ਗੱਲ ਸੱਚ ਮੰਨ ਲਵੋ ਕਿ ਮੇਰਾ ਵੀਰ ਸਾਰੇ ਵਿਕਾਰਾਂ ਨੂੰ ਨਾਸ ਕਰਨ ਵਾਲਾ ਹੈ।
ਉਹ ਜੋ ਬਚਨ ਵੀ ਆਪਣੇ ਮੂੰਹੋਂ ਕੱਢਦੇ ਹਨ, ਉਹ ਪੂਰੇ ਹੋ ਜਾਂਦੇ ਹਨ ਅਤੇ ਉਹ ਸੰਪੂਰਨ ਸੰਤ ਹਨ।
ਉਹ ਜੋ ਬਚਨ ਵੀ ਆਪਣੇ ਮੂੰਹੋਂ ਕੱਢਦੇ ਹਨ, ਉਹ ਪੂਰੇ ਹੋ ਜਾਂਦੇ ਹਨ ਅਤੇ ਉਹ ਸੰਪੂਰਨ ਸੰਤ ਹਨ।
ਇਸ ਕਰਕੇ ਅਸੀਂ ਡਰਦੇ ਰਹਿੰਦੇ ਹਾਂ ਕਿ ਕਿਤੇ ਅਸੀਂ ਕੋਈ ਗਲਤ ਗੱਲ ਨਾ ਕਹਿ ਦੇਈਏ।
ਇਸ ਕਰਕੇ ਅਸੀਂ ਡਰਦੇ ਰਹਿੰਦੇ ਹਾਂ ਕਿ ਕਿਤੇ ਅਸੀਂ ਕੋਈ ਗਲਤ ਗੱਲ ਨਾ ਕਹਿ ਦੇਈਏ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਮਾਸੀ ਜੀ, ਤੁਹਾਡੇ ਬਟਾਲੇ ਜਾਣ ਤੋਂ ਬਾਅਦ ਜਦੋਂ ਮੇਰਾ ਵੀਰ ਨਾਨਕ ਘਰ ਆਵੇਗਾ ਤਾਂ ਮੈਂ ਦੋਵਾਂ ਨੂੰ ਬਿਠਾ ਕੇ ਉਹਨਾਂ ਦੀ ਸਮੱਸਿਆ ਦਾ ਹੱਲ ਕਰਵਾ ਦੇਵਾਂਗੀ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਮਾਸੀ ਜੀ, ਤੁਹਾਡੇ ਬਟਾਲੇ ਜਾਣ ਤੋਂ ਬਾਅਦ ਜਦੋਂ ਮੇਰਾ ਵੀਰ ਨਾਨਕ ਘਰ ਆਵੇਗਾ ਤਾਂ ਮੈਂ ਦੋਵਾਂ ਨੂੰ ਬਿਠਾ ਕੇ ਉਹਨਾਂ ਦੀ ਸਮੱਸਿਆ ਦਾ ਹੱਲ ਕਰਵਾ ਦੇਵਾਂਗੀ।
ਮੈਂ ਆਪਣੇ ਵੀਰ ਅਤੇ ਆਪਣੀ ਭਰਜਾਈ ਸੁਲੱਖਣੀ ਜੀ ਨੂੰ ਕੋਲ ਬਿਠਾ ਕੇ ਸਮਝਾਵਾਂਗੀ।
ਮੈਂ ਆਪਣੇ ਵੀਰ ਅਤੇ ਆਪਣੀ ਭਰਜਾਈ ਸੁਲੱਖਣੀ ਜੀ ਨੂੰ ਕੋਲ ਬਿਠਾ ਕੇ ਸਮਝਾਵਾਂਗੀ।
ਇਸ ਤਰ੍ਹਾਂ ਬੇਬੇ ਨਾਨਕੀ ਜੀ ਨੇ ਮਿੱਠੇ ਵਚਨ ਬੋਲੇ, ਜਿਸ ਕਰਕੇ ਮਾਤਾ ਚੰਦੋ ਰਾਣੀ ਜੀ ਸ਼ਾਂਤ ਹੋ ਗਏ।
ਇਸ ਤਰ੍ਹਾਂ ਬੇਬੇ ਨਾਨਕੀ ਜੀ ਨੇ ਮਿੱਠੇ ਬਚਨ ਬੋਲੇ, ਜਿਸ ਕਰਕੇ ਮਾਤਾ ਚੰਦੋ ਰਾਣੀ ਜੀ ਸ਼ਾਂਤ ਹੋ ਗਏ।
ਇਸ ਤੋਂ ਬਾਅਦ ਪਿਆਰ ਨਾਲ ਬੇਬੇ ਨਾਨਕੀ ਜੀ ਅਤੇ ਮਾਤਾ ਚੰਦੋ ਰਾਣੀ ਜੀ ਮਿਲੇ ਆਪਸ ਵਿੱਚ ਅਤੇ ਫਿਰ ਉਹ ਚੰਗੀਆਂ-ਚੰਗੀਆਂ ਗੱਲਾਂ ਕਰਨ ਲੱਗ ਪਈਆਂ ਦੋਵੇਂ।
ਇਸ ਤੋਂ ਬਾਅਦ ਪਿਆਰ ਨਾਲ ਬੇਬੇ ਨਾਨਕੀ ਜੀ ਅਤੇ ਮਾਤਾ ਚੰਦੋ ਰਾਣੀ ਜੀ ਮਿਲੇ ਆਪਸ ਵਿੱਚ ਅਤੇ ਫਿਰ ਉਹ ਚੰਗੀਆਂ-ਚੰਗੀਆਂ ਗੱਲਾਂ ਕਰਨ ਲੱਗ ਪਈਆਂ ਦੋਵੇਂ।
ਫਿਰ ਮਾਤਾ ਚੰਦੋ ਰਾਣੀ ਜੀ ਉੱਠ ਕੇ ਆਪਣੀ ਧੀ ਸੁਲੱਖਣੀ ਜੀ ਦੇ ਪਾਸ ਆ ਗਏ।
ਫਿਰ ਮਾਤਾ ਚੰਦੋ ਰਾਣੀ ਜੀ ਉੱਠ ਕੇ ਆਪਣੀ ਧੀ ਸੁਲੱਖਣੀ ਜੀ ਦੇ ਪਾਸ ਆ ਗਏ।
ਉਹਨਾਂ ਨੇ ਆਪਣੀ ਪੁੱਤਰੀ ਨੂੰ ਦਿਲਾਸਾ ਵੀ ਦਿੱਤਾ ਅਤੇ ਸਮਝਾਇਆ ਵੀ।
ਉਹਨਾਂ ਨੇ ਆਪਣੀ ਪੁੱਤਰੀ ਨੂੰ ਦਿਲਾਸਾ ਵੀ ਦਿੱਤਾ ਅਤੇ ਸਮਝਾਇਆ ਵੀ।
ਉਹਨਾਂ ਨੇ ਮਾਤਾ ਸੁਲੱਖਣੀ ਜੀ ਨੂੰ ਕਿਹਾ ਕਿ ਤੇਰਾ ਪਤੀ ਬਹੁਤ ਚੰਗਾ ਹੈ ਅਤੇ ਉਹ ਚੰਗੇ ਕਰਮ ਕਰਨ ਵਾਲਾ ਹੈ।
ਉਹਨਾਂ ਨੇ ਮਾਤਾ ਸੁਲੱਖਣੀ ਜੀ ਨੂੰ ਕਿਹਾ ਕਿ ਤੇਰਾ ਪਤੀ ਬਹੁਤ ਚੰਗਾ ਹੈ ਅਤੇ ਉਹ ਚੰਗੇ ਕਰਮ ਕਰਨ ਉਹ ਬਹੁਤ ਧਰਮੀ ਹੈ।
ਉਹ ਬਹੁਤ ਧਰਮੀ ਹੈ। ਮਾਤਾ ਚੰਦੋ ਰਾਣੀ ਜੀ ਨੇ ਮਾਤਾ ਸੁਲੱਖਣੀ ਜੀ ਨੂੰ ਕਿਹਾ ਕਿ ਪੇਕੇ ਘਰ ਵਿੱਚ ਤੂੰ ਸਾਡੀ ਪਿਆਰੀ ਧੀ ਸੀ, ਤੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਸੇਵਾ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਕਿਉਂਕਿ ਤੇਰੇ ਕੋਲੋਂ ਅਸੀਂ ਕੰਮ ਕਰਵਾਇਆ ਹੀ ਨਹੀਂ।
ਮਾਤਾ ਚੰਦੋ ਰਾਣੀ ਜੀ ਨੇ ਮਾਤਾ ਸੁਲੱਖਣੀ ਜੀ ਨੂੰ ਕਿਹਾ ਕਿ ਪੇਕੇ ਘਰ ਵਿੱਚ ਤੂੰ ਸਾਡੀ ਪਿਆਰੀ ਧੀ ਸੀ, ਤੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਸੇਵਾ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਕਿਉਂਕਿ ਤੇਰੇ ਕੋਲੋਂ ਅਸੀਂ ਕੰਮ ਕਰਵਾਇਆ ਹੀ ਨਹੀਂ।
ਹੁਣ ਤੂੰ ਆਪਣੇ ਪਤੀ ਦੀ ਸੇਵਾ ਪਿਆਰ ਨਾਲ ਕਰ ਅਤੇ ਇਸ ਤਰ੍ਹਾਂ ਤੂੰ ਆਪਣੇ ਪ੍ਰੇਮ ਨਾਲ ਉਹਨਾਂ ਦਾ ਦਿਲ ਜਿੱਤ।
ਹੁਣ ਤੂੰ ਆਪਣੇ ਪਤੀ ਦੀ ਸੇਵਾ ਪਿਆਰ ਨਾਲ ਕਰ ਅਤੇ ਇਸ ਤਰ੍ਹਾਂ ਤੂੰ ਆਪਣੇ ਪ੍ਰੇਮ ਨਾਲ ਉਹਨਾਂ ਦਾ ਦਿਲ ਜਿੱਤ।
ਜਿੰਨੀ ਤੂੰ ਪਿਆਰ ਨਾਲ ਆਪਣੇ ਪਤੀ ਦੀ ਸੇਵਾ ਕਰੇਂਗੀ, ਓਨੀ ਹੀ ਤੂੰ ਦੋਨਾਂ ਲੋਕਾਂ ਵਿੱਚ, ਭਾਵ ਲੋਕ ਵਿੱਚ ਅਤੇ ਪਰਲੋਕ ਵਿੱਚ ਖੁਸ਼ ਰਹੇਂਗੀ।
ਜਿੰਨੀ ਤੂੰ ਪਿਆਰ ਨਾਲ ਆਪਣੇ ਪਤੀ ਦੀ ਸੇਵਾ ਕਰੇਂਗੀ, ਓਨੀ ਹੀ ਤੂੰ ਦੋਨਾਂ ਲੋਕਾਂ ਵਿੱਚ, ਭਾਵ ਲੋਕ ਵਿੱਚ ਅਤੇ ਪਰਲੋਕ ਵਿੱਚ ਖੁਸ਼ ਰਹੇਂਗੀ।
ਇਸ ਤਰ੍ਹਾਂ ਮਾਤਾ ਚੰਦੋ ਜੀ ਨੇ ਆਪਣੀ ਧੀ ਮਾਤਾ ਸੁਲੱਖਣੀ ਜੀ ਨੂੰ ਸਿੱਖਿਆ ਦਿੱਤੀ।
ਇਸ ਤਰ੍ਹਾਂ ਮਾਤਾ ਚੰਦੋ ਜੀ ਨੇ ਆਪਣੀ ਧੀ ਮਾਤਾ ਸੁਲੱਖਣੀ ਜੀ ਨੂੰ ਸਿੱਖਿਆ ਦਿੱਤੀ।
ਫਿਰ ਉਹ ਕੁਝ ਕੁ ਦਿਨ ਆਪਣੀ ਧੀ ਸੁਲੱਖਣੀ ਜੀ ਕੋਲ ਰਹੇ ਅਤੇ ਫਿਰ ਵਾਪਸ ਬਟਾਲੇ ਮੁੜ ਗਏ ਆਪਣੇ ਘਰ।
ਫਿਰ ਉਹ ਕੁਝ ਕੁ ਦਿਨ ਆਪਣੀ ਧੀ ਸੁਲੱਖਣੀ ਜੀ ਕੋਲ ਰਹੇ ਅਤੇ ਫਿਰ ਵਾਪਸ ਬਟਾਲੇ ਮੁੜ ਗਏ ਆਪਣੇ ਘਰ।
ਕਵੀ ਸੰਤੋਖ ਸਿੰਘ ਜੀ ਆਪਣੇ ਆਪ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਹਨ ਕਿ ਤੂੰ ਵੀ ਪ੍ਰੇਮ ਦੇ ਨਾਲ ਨਾਨਕ ਜੀ ਦੀ ਉਸਤਤ ਕਰ ਅਤੇ ਉਹਨਾਂ ਦੇ ਚਰਨਾਂ 'ਤੇ ਮੱਥਾ ਟੇਕ, ਕਿਉਂਕਿ ਉਹਨਾਂ ਦੇ ਚਰਨਾਂ 'ਤੇ ਮੱਥਾ ਟੇਕਣ ਦੇ ਨਾਲ ਜਨਮ ਮਰਨ ਦੇ ਦੁੱਖ ਕੱਟੇ ਜਾਂਦੇ ਹਨ।
ਕਵੀ ਸੰਤੋਖ ਸਿੰਘ ਜੀ ਆਪਣੇ ਆਪ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਹਨ ਕਿ ਤੂੰ ਵੀ ਪ੍ਰੇਮ ਦੇ ਨਾਲ ਨਾਨਕ ਜੀ ਦੀ ਉਸਤਤ ਕਰ ਅਤੇ ਉਹਨਾਂ ਦੇ ਚਰਨਾਂ 'ਤੇ ਮੱਥਾ ਟੇਕ, ਕਿਉਂਕਿ ਉਹਨਾਂ ਦੇ ਚਰਨਾਂ 'ਤੇ ਮੱਥਾ ਟੇਕਣ ਦੇ ਨਾਲ ਜਨਮ ਮਰਨ ਦੇ ਦੁੱਖ ਕੱਟੇ ਜਾਂਦੇ ਹਨ।
ਸੋ ਇੱਥੇ ਹੀ 25ਵੇਂ ਅਧਿਆਏ ਦੇ ਦੂਜੇ ਭਾਗ ਦੀ ਕਥਾ ਸੰਪੂਰਨ ਹੁੰਦੀ ਹੈ, ਜੋ ਆਪਾਂ ਸਾਰ ਰੂਪ ਵਿੱਚ ਕੀਤੀ ਹੈ।
ਸੋ ਇੱਥੇ ਹੀ 25ਵੇਂ ਅਧਿਆਏ ਦੇ ਦੂਜੇ ਭਾਗ ਦੀ ਕਥਾ ਸੰਪੂਰਨ ਹੁੰਦੀ ਹੈ, ਜੋ ਆਪਾਂ ਸਾਰ ਰੂਪ ਵਿੱਚ ਕੀਤੀ ਹੈ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।